ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਗਗਨ ਮੈਂ ਥਾਲ, ਮੈਂ ਉਚਾਰਨ ਇਸ ਨੂੰ ਕਰਨਾ ਹੈ, ਮੈਂ ਨਹੀਂ ਕਹਿਣਾ ਹੈ। ਗਗਨ ਰੂਪ ਥਾਲ ਹੈ, ਆਕਾਸ਼ ਰੂਪੀ ਥਾਲ ਹੈ।
ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ।
ਇਹ ਵੀ ਪਾਠ ਧੂਪ ਮਲਆਨ ਲੋ, ਮਲਆਨ ਇਕੱਠਾ ਬੋਲ ਦੇਣਾ, ਲੋ ਅੱਗੇ ਉਚਾਰਨ ਕਰਨਾ, ਯਾਨੀ ਸੰਬੰਧਕ ਪਾਠ ਕਰਨਾ, ਵੱਖਰਾ ਨਹੀਂ ਕਰਨਾ। ਮਲਆਨ ਲੋ ਬੋਲਣਾ ਹੈ, ਮਲ ਆਨ ਲੋ ਨਹੀਂ ਕਹਿਣਾ ਹੈ। ਧੂਪ ਮਲਆਨ ਲੋ ਪਵਨ ਚਵਰੋ ਕਰੇ।
ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨ ਰਾਏ ਫੂਲੰਤ ਜੋਤੀ, ਕੈਸੀ ਆਰਤੀ ਹੋਏ।
ਕੈਸੀ ਪੋਲਾ ਹੀ ਬੋਲਣਾ, ਕੈਸੀ ਨਹੀਂ ਕਹਿਣਾ, ਕੈਸੀ ਆਰਤੀ ਹੋਏ।
ਭਵ ਖੰਡਨਾ ਤੇਰੀ ਆਰਤੀ।
ਭਵ ਖੰਡ ਨਾ ਇਸ ਤਰ੍ਹਾਂ ਨਹੀਂ ਕਹਿਣਾ, ਭਾਵ ਖੰਡਨਾ, ਭਵ ਦਾ ਅਰਥ ਹੈ ਡਰ ਨੂੰ, ਖੰਡਨਾ ਦੂਰ ਕਰਨ ਵਾਲੀ।
ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ। ਸਹਸਤਵ ਨੈਣ ਨਨ ਨੈਣ ਹਹ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ।
ਇਹ ਵਿਸਰਾਮ ਧਿਆਨ ਦੇ ਨਾਲ ਲਾਉਣਾ ਹੈ। ਸਹਿਸਤਵ ਨੈਣ, ਇੱਥੇ ਠਮਕ ਲਾ ਦੇਣੀ ਹੈ। ਨਨ ਨੈਣ ਹੈ ਤੋਹਿ ਕਉ, ਇੱਥੇ ਵਿਸਰਾਮ ਲਾਉਣਾ ਹੈ। ਨਨ ਪੋਲਾ ਬੋਲਣਾ, ਨੰਨ ਨਹੀਂ ਕਹਿ ਦੇਣਾ। ਨਨ ਨੈਣ ਹੈ ਹੈ ਨਹੀਂ ਕਹਿਣਾ ਇਹਨੂੰ, ਹਾਹੀ ਦਲਾਵਾਂ ਹਾਹੀ ਦਲਾਵਾਂ, ਹਾਹਾ ਹਾਹੀ ਸਿਆਰੀ ਹੈ, ਇਸ ਤਰ੍ਹਾਂ ਉਚਾਰਨ ਕਰਨਾ। ਤੋਹੇ ਦੇ ਲਾਂ ਨਹੀਂ ਲਾ ਦੇਣੀ, ਤੱਤੇ ਹੋੜਾ ਹਾਹੇ ਲਾਂ ਤੋਹੇ, ਤੋਹੇ ਕੋ ਨਹੀਂ ਕਹਿਣਾ, ਕਾਉ ਉਚਾਰਨ ਕਰਨਾ। ਸਹਿਸ ਤਵ ਨੈਣ ਨਨ ਨੈਣ ਹੈ ਤੋਹਿ ਕਾਉ। ਸਹਿਸ ਮੂਰਤ ਨਨਾ ਏਕ ਤੋਹੀ, ਨਨਾ ਪੋਲਾ ਬੋਲਣਾ, ਨੰਨਾ ਨਹੀਂ ਕਹਿਣਾ ਹੈ। ਏਕ ਤੋਹੀ ਦੇ ਹੋੜਾ ਵੀ ਲੱਗਿਆ, ਔਂਕੜ ਵੀ ਲੱਗਿਆ, ਇਹ ਦਰਮਿਆਨਾ ਉਚਾਰਨ ਕਰਨਾ ਹੈ, ਵਿਚਾਲੜਾ ਜਾਂ ਮੇਲ ਉਚਾਰਨ ਕਰਨਾ ਹੈ। ਨਾ ਕਹਿਣਾ ਤੋਹੀ, ਨਾ ਕਹਿਣਾ ਤੁਹੀ, ਦਰਮਿਆਨਾ ਜਾਂ ਬੋਲ ਜਾਣਾ ਤੋਹੀ।
ਸਹਸ ਤਵ ਨੈਣ ਨਨ ਨੈਣ ਹਹ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ।
ਇਹ ਯਾਦ ਰੱਖਣੇ ਹਨ, ਇਹਦੇ ਵਿੱਚ ਪੰਕਤੀ 'ਚ ਦੋ ਵਿਸਰਾਮ ਹਨ, ਬੜੇ ਧਿਆਨ ਦੇ ਨਾਲ ਲਾਉਣੇ ਹਨ।
ਪਹਿਲਾ ਵਿਸਰਾਮ ਹੈ ਸਹਿਸ ਪਦ ਬਿਮਲ ਨਨ ਏਕ ਪਦ, ਇੱਥੇ ਪਹਿਲਾ ਵਿਸਰਾਮ ਹੈ। ਸਹਿਸ ਪਦ, ਪਦ ਪੋਲਾ ਬੋਲਣਾ ਹੈ, ਬਿਮਲ ਤੇ ਠਮਕ ਲਾ ਦੇਣੀ ਹੈ। ਸਹਿਸ ਪਦ ਬਿਮਲ ਨਨ ਏਕ ਪਦ, ਇੱਥੇ ਪਹਿਲਾ ਵਿਸਰਾਮ ਹੈ। ਦੂਜਾ ਹੈ ਗੰਧ ਬਿਨ, ਇੱਥੇ ਠਮਕ, ਸਹਿਸ ਤਵ ਗੰਧ, ਇੱਥੇ ਦੂਸਰਾ ਵਿਸਰਾਮ ਹੈ। ਏਵ ਚਲਤ ਮੋਹੀ, ਪੋਲਾ ਚਲਤ ਉਚਾਰਨ ਕਰਨਾ ਹੈ, ਯਾਨੀ ਵਿਸਰਾਮ ਤੇ ਜ਼ਿਆਦਾ ਰੁਕਣਾ ਹੈ, ਠਮਕਾਂ ਨੂੰ ਵਿਸਰਾਮ ਨਹੀਂ ਬਣਾਈ ਜਾਣਾ। ਇਉਂ ਸਾਰੀ ਪੰਕਤੀ ਬੋਲਣੀ ਹੈ। ਸਹਿਸ ਪਦ ਬਿਮਲ ਨਨ ਏਕ ਪਦ, ਗੰਧ ਬਿਨ ਸਹਿਸ ਤਵ ਗੰਧ, ਇਵ ਚਲਤ ਮੋਹੀ।
ਸਹਸ ਪਦ ਬਿਮਲ ਨਨ ਏਕ ਪਦ, ਗੰਧ ਬਿਨ ਸਹਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ।
ਸਾਖੀ ਕਸ ਕੇ ਬੋਲਣਾ ਹੈ, ਗੁਰ ਸਾਖੀ ਜੋਤ ਪ੍ਰਗਟ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ।
ਮਕਰੰਦ ਤੇ ਠਮਕ ਲਾਉਣੀ ਹੈ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਇੱਥੇ ਮਨੋ ਤੇ ਵਿਸਰਾਮ ਹੈ।
ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਅਨੰਦਨੋ ਮੋਹ ਆਹੀ।
ਅਨ ਦਿਨੋਂ ਤੇ ਯਮਕ ਲੱਗ ਜਾਣੀ ਹੈ। ਅਨ ਦਿਨੋਂ, ਅਨ ਦਿਨੋਂ ਮੋਹ ਆਹੀ ਪਿਆਸਾ।
ਅਨੰਦਨੋ ਮੋਹ ਆਹੀ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰਿੰਗ ਕੋ, ਹੋਇ ਜਾਤੇ ਤੇਰਾ ਨਾਇ ਵਾਸਾ।
ਹੋਏ ਜਾਤੇ, ਇੱਥੇ ਠਮਕ ਲਾ ਦੇਣੀ ਹੈ, ਜਾਤੇ ਨਹੀਂ ਕਹਿ ਦੇਣਾ, ਇਹ ਸੰਬੰਧਕ ਬੋਲਣਾ ਹੈ। ਹੋਏ ਜਾਤੇ ਤੇਰਾ ਨਾਇ ਵਾਸਾ।
ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੇ। ਪੂਰਬ ਲਿਖਤ ਲਿਖੇ ਗੁਰ ਪਾਇਆ।
ਇਹ ਇਸੇ ਤਰ੍ਹਾਂ ਹੀ ਠਮਕ ਲਾਉਣੀ ਹੈ। ਪੂਰਬ ਲਿਖਤ ਲਿਖੇ, ਇੱਥੇ ਠਮਕ ਲਾ ਦੇਣੀ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਇੱਥੇ ਵਿਸਰਾਮ ਹੈ, ਲਿਖੇ ਗੁਰ ਪਾਇਆ ਨਹੀਂ ਕਹਿਣਾ।
ਮਨ ਹਰ ਲਿਵ ਮੰਡਲ ਮੰਡਾ ਹੇ, ਕਰ ਸਾਧੂ ਅੰਜੁਲੀ ਪੁੰਨ ਵੱਡਾ ਹੇ।
ਅੰਜੁਲੀ ਐੜੇ ਉੱਤੇ ਟਿੱਪੀ ਹੈ, ਕਸ ਕੇ ਉਚਾਰਨ ਕਰਨਾ ਹੈ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੀ, ਪੁੰਨ ਥੋੜਾ ਜਿਹਾ ਕਸ ਕੇ ਬੋਲਣਾ।
ਕਰ ਸਾਧੂ ਅੰਜੁਲੀ ਪੁੰਨ ਵੱਡਾ ਹੇ, ਕਰ ਡੰਡੌਤ ਪੁੰਨ ਵੱਡਾ ਹੇ। ਰਹਾਉ। ਸਾਕਤ ਹਰ ਰਸ ਸਾਧ ਨਾ ਜਾਣਿਆ।
ਇਹ ਵੀ ਧਿਆਨ ਨਾਲ ਯਮਕ ਲਾਉਣੀ ਹੈ। ਸਾਕਤ, ਇੱਥੇ ਯਮਕ ਲਾ ਦੇਣੀ ਹੈ। ਸਾਕਤ ਹਰ ਰਸ ਸਾਧ, ਇੱਥੇ ਠਮਕ ਲਾ ਦੇਣੀ ਹੈ। ਨਾ ਜਾਣਿਆ।
ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਜਿਉ ਜਿਉ ਚੱਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹਿ ਸਿਰ ਡੰਡਾ ਹੇ।
ਇਹ ਵੀ ਧਿਆਨ ਨਾਲ ਪੰਕਤੀ ਉਚਾਰਨ ਕਰਨੀ ਹੈ। ਜਿਉ ਜਿਉ ਚੱਲੈ ਹੈ ਚੁਭੈ ਦੁਖ ਪਾਵ ਹੈ, ਯਾਨੀ ਚੁਭੈ ਦੇ ਅੱਗੇ ਵੀ ਥੋੜੀ ਜਿਹੀ ਠਮਕ ਲਾ ਦੇਣੀ ਹੈ, ਫਿਰ ਉਸ ਤੋਂ ਅੱਗੇ ਵੀ ਬਾਅਦ ਵਿੱਚ ਵੀ ਠਮਕ ਲਾਉਣੀ ਹੈ। ਜਿਉ ਜਿਉ ਚੱਲੈ ਚੁਭੈ ਦੁਖ ਪਾਵ ਹੈ, ਇੱਥੇ ਵਿਸਰਾਮ। ਜਮਕਾਲ, ਇੱਥੇ ਯਮਕ ਲਾਉਣੀ ਹੈ। ਜਮਕਾਲ ਸਹਿ ਨਹੀਂ ਕਹਿਣਾ, ਜਮਕਾਲ ਸਹਿ ਸਿਰ ਡੰਡਾ ਹੀ।
ਜਿਉ ਜਿਉ ਚੱਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹਿ ਸਿਰ ਡੰਡਾ ਹੇ। ਹਰ ਜਨ ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ।
ਹਮ ਗਰੀਬ ਮਸਕੀਨ ਪ੍ਰਭ ਤੇਰੇ।
ਹਮ ਗਰੀਬ ਮਸਕੀਨ ਪ੍ਰਭ ਤੇਰੇ।
ਮਸਕੀਨ ਪ੍ਰਭ ਨਹੀਂ ਕਹਿਣਾ ਹੈ।
ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੇ।
ਰਾਗ ਗੌੜੀ ਪੂਰਬੀ ਮਹੱਲਾ ਪੰਜਵਾ। ਕਰਉ ਬੇਨੰਤੀ ਸੁਣੋ ਮੇਰੇ ਮੀਤਾ।
ਧਿਆਨ ਨਾਲ ਉਚਾਰਨ ਕਰਨਾ, ਕਰੋ ਨਹੀਂ ਕਹਿਣਾ ਇਹਨੂੰ, ਕਰਾਓ। ਬੇਨੰਤੀ ਲਾਂ ਦੇ ਨਾਲ ਉਚਾਰਨ ਕਰਨਾ, ਸੁਣੋ ਹਾਹੀ ਨਾਲ ਉਚਾਰਨ ਕਰਨਾ। ਮੇਰੇ, ਮੇਰੇ ਬੋਲਣਾ, ਮੇਰੇ ਨਹੀਂ ਕਹਿਣਾ। ਮੀਤਾ, ਕਰੋ ਬੇਨੰਤੀ ਸੁਣੋ ਮੇਰੇ ਮੀਤਾ।
ਕਰਉ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ।
ਸੰਤ ਟਹਿਲ ਕੀ, ਇੱਥੇ ਠਮਕ ਲਾ ਦੇਣੀ ਹੈ। ਬੇਲਾ, ਬੇਲਾ ਪੋਲਾ ਬੋਲਣਾ ਹੈ, ਬੇਲਾ ਨਹੀਂ ਕਹਿ ਦੇਣਾ।
ਈਹਾ ਖਾਟ ਚੱਲਹੁ ਹਰ ਲਾਹਾ।
ਈਹਾ ਖਾਟ ਚੱਲਹੁ ਹਰ ਲਾਹਾ। ਈਹਾ ਤੇ ਯਮਕ ਲਾ ਦੇਣੀ ਹੈ। ਖਾਟ ਚੱਲਹੁ, ਇੱਥੇ ਥੋੜਾ ਜਿਹਾ ਠਹਿਰਾ, ਹਰ ਲਾਹਾ, ਇੱਥੇ ਵਿਸਰਾਮ।
ਆਗੈ ਬਸਨ ਸੁਹੇਲਾ। ਅਵਧ ਘਟੈ ਦਿਨਸ ਰਹਿਣਾਰੇ, ਮਨ ਗੁਰਮਿਲ ਕਾਜ ਸਵਾਰੇ। ਰਹਾਉ। ਇਹੋ ਸੰਸਾਰ ਬੇਕਾਰ ਸੰਸੇ ਮਹਿ।
ਇੱਥੇ ਆ ਗਿਆ ਈੜੀ ਸਿਆਰੀ ਹਾਹੇ ਔਂਕੜ, ਇਹਨੂੰ ਛੇਤੀ ਬੋਲ ਦੇਣਾ। ਇਹੋ, ਇਹਨੂੰ ਇਹੋ ਨਹੀਂ ਕਹਿਣਾ ਹੈ, ਇਹਨੂੰ ਬੋਲਣਾ ਇਹੋ ਸੰਸਾਰ ਵਿਕਾਰ ਸੰਸੀ ਮਹਿ।
ਇਹੋ ਸੰਸਾਰ ਬੇਕਾਰ ਸੰਸੇ ਮਹਿ ਤਰਿਓ ਬ੍ਰਹਮ ਗਿਆਨੀ। ਜਿਸ ਹੈ ਜਗਾਇ ਪੀ ਆਵੈ ਇਹੋ ਰਸ, ਅਕਥ ਕਥਾ ਤਿਨ ਜਾਨੀ। ਜਾ ਕਉ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ।
ਹਾਂ, ਬਿਹਾਜੋ ਨਹੀਂ ਬੋਲਣਾ। ਜਾ ਕਉ ਆਏ ਸੋਈ ਬਿਹਾਜਹੁ, ਹਰ ਗੁਰ ਤੇ ਮਨ ਹੈ ਬਸੀਰਾ।
ਨਿਜ ਘਰ ਮਹਿਲ ਪਾਵਹੁ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ।
ਹੋਏਗੋ, ਹੋਏਗੋ ਕਵਾਂਗੇ ਤਾਂ ਲਾਂ ਲੱਗੀ ਈੜੀ ਦੇ। ਹੋਏਗੋ, ਗੋ ਦਾ ਨਾਲ ਸੰਬੰਧ, ਗੋ ਤੋਂ ਡੈਸ਼ ਦੇ ਦੇਣੀ ਹੈ। ਨਿਜ ਘਰ ਮਹਿਲ ਪਾਵਹੁ ਸੁਖ ਸਹਜੇ, ਬਹੁਰ ਨ ਹੋਏਗੋ ਫੇਰਾ।
ਨਿਜ ਘਰ ਮਹਿਲ ਪਾਵਹੁ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ, ਸਰਦਾ ਮਨ ਕੀ ਪੂਰੇ।
ਕੀ ਤੇ ਠਮਕ ਲਾ ਦੇਣੀ ਹੈ। ਸਰਦਾ ਮਨ ਕੀ ਪੂਰੇ।
ਸਰਦਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮਾਗੈ।
ਇਹ ਉਚਾਰਨ ਕਰਨਾ ਹੈ, ਨਾਨਕ ਦਾਸ ਇਹ ਸੁਖ ਮਾਗੈ।
ਮੋ ਕਉ ਕਰ ਸੰਤਨ ਕੀ ਧੂਰੇ।
ਮੋਹ ਕਉ ਕਰ ਸੰਤਨ ਕੀ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਇਹ ਯਾਨੀ ਪਹਿਲਾਂ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ, ਫਿਰ ਅੰਕਾਂ ਵਿੱਚ ਲਿਖਿਆ ਹੋਇਆ ਹੈ। ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਵੀ ਜਿੱਥੇ ਅੱਖਰਾਂ ਦੇ ਵਿੱਚ ਪਹਿਲਾਂ ਲਿਖਿਆ ਹੋਇਆ ਹੈ ਤੇ ਅੰਕਾਂ ਦੇ ਵਿੱਚ ਬਾਅਦ ਵਿੱਚ ਲਿਖਿਆ ਹੋਇਆ ਹੈ, ਉੱਥੇ ਇੱਕ ਵਾਰੀ ਉਚਾਰਨ ਕਰਨਾ ਹੈ। ਜਿੱਥੇ ਅੰਕਾਂ ਦੇ ਵਿੱਚ ਪਹਿਲਾਂ ਲਿਖਿਆ ਹੋਵੇ ਤੇ ਅੱਖਰਾਂ ਦੇ ਵਿੱਚ ਬਾਅਦ ਵਿੱਚ ਲਿਖਿਆ ਹੋਵੇ, ਉੱਥੇ ਦੋ ਵਾਰੀ ਉਚਾਰਨ ਕਰਨਾ ਹੈ। ਨਾਲੇ ਮਹਾਰਾਜ ਨੇ ਇੱਥੇ ਉਚਾਰਨ ਦੱਸ ਦਿੱਤਾ ਵੀ ਪਹਿਲਾ ਉਚਾਰਨ ਕਰਨਾ ਹੈ ਪੱਪਾ ਹਾਹੇ ਦੀ ਸਿਹਾਰੀ ਨਾਲ। ਕਈ ਪਹਿਲਾ ਬੋਲ ਜਾਂਦੇ ਨੇ, ਪਹਿਲਾ ਉਚਾਰਨ ਕਰਨਾ ਹੈ।
ਮੋਤੀ ਤਾ ਮੰਦਰ ਊਸਰਹਿ, ਰਤਨੀ ਤਾ ਹੋਹਿ ਜੜਾਉ। ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੈ ਚਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਹਰ ਬਿਨ ਜੀਉ ਜਲ ਬਲ ਜਾਉ।
ਤੇ ਹਰ ਬਿਨ ਇੱਥੇ ਵਿਸਰਾਮ ਲਾਉਣਾ ਹੈ। ਹਰ ਬਿਨ ਜੀਉ ਜਲ ਭਲ ਜਾਉ।
ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ।
ਮੈਂ ਪਦ ਤੇ ਯਮਕ ਲਾ ਦੇਣੀ ਹੈ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ।
ਰਹਾਉ। ਧਰਤੀ ਤਾ ਹੀਰੇ ਲਾਲ ਜੜਤੀ, ਪਲਗ ਲਾਲ ਜੜਾਉ।
ਇਹ ਪਲਗ ਗੱਗੇ ਨਾਲ ਨਹੀਂ ਬੋਲਣਾ, ਘੱਗਾ ਉਚਾਰਨ ਕਰਨਾ ਹੈ। ਪਲੰਗ ਵੀ ਨਹੀਂ ਕਹਿਣਾ ਹੈ, ਪਲਗ ਇਸ ਤਰ੍ਹਾਂ ਘੱਗਾ ਬੋਲਣਾ ਹੈ। ਧਰਤੀ ਪਦ ਤੇ ਯਮਕ ਲਾ ਦੇਣੀ ਹੈ। ਧਰਤੀ ਤਾਂ ਹੀਰੇ ਲਾਲ ਜੜਤੀ, ਹੀਰੇ ਪਦ ਪੋਲਾ ਹੀ ਬੋਲਣਾ, ਹੀਰੇ ਨਹੀਂ ਕਹਿ ਦੇਣਾ। ਪਲਗ ਲਾਲ ਜੜਾਵ।
ਮੋਹਣੀ ਮੁਖ ਮਣੀ ਸੋਹੈ, ਕਰੇ ਰੰਗ ਪਸਾਉ।
ਇਹ ਵੀ ਯਾਦ ਰੱਖਣ ਵਾਲੀ ਯਮਕ ਹੈ। ਮੋਹਣੀ, ਇੱਥੇ ਯਮਕ ਲਾ ਦੇਣੀ ਹੈ। ਮੋਹਣੀ ਮੁਖ ਮਣੀ ਸੋ ਹੈ, ਇੱਥੇ ਵਿਸਰਾਮ ਹੈ। ਕਰੇ ਰੰਗ ਪਸਾਉ।
ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ।
ਤੇਰਾ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ ਹੈ। ਤੇਰਾ ਚਿਤ ਨਾ ਆਵੈ ਨਾਉ।
ਸਿੱਧ ਹੋਆ ਸਿੱਧ ਲਾਈ, ਰਿੱਧ ਆਖਾ ਆਉ। ਗੁਪਤ ਪ੍ਰਗਟ ਹੋਏ ਬੈਸਾ, ਲੋਕ ਰਾਖੈ ਭਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਸੁਲਤਾਨ ਹੋਆ ਮੇਲ ਲਸਕਰ, ਤਖਤ ਰਾਖਾ ਤਖਤ ਰਾਖਾ ਪਾਉ।
ਤਖਤ ਇੱਥੇ ਯਮਕ ਲਾ ਕੇ ਉਚਾਰਨ ਕਰਨਾ, ਖੱਖੇ ਨਾਲ ਬੋਲਣਾ ਹੈ। ਤਖਤ ਰਾਖਾ ਪਾਉ।
ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਉ।
ਹੁਕਮ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ ਹੈ। ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਵ।
ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ।
ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਅਪਿਆਉ। ਚੰਦ ਸੂਰਜ ਦੁਇ ਗੁਫੈ ਨਾ ਦੇਖਾ।
ਹਾਂ, ਦੋਏ ਪਦ ਤੇ ਠਮਕ ਲਾ ਦੇਣੀ ਹੈ। ਚੰਦ ਸੂਰਜ ਦੋਏ, ਗੁਫਾ ਨਾ ਦੇਖਾ।
ਸੁਪਨੈ ਸੌਣ ਨਾ ਥਾਉ।
ਸੁਪਨੈ ਸੌਣ, ਇੱਥੇ ਠਮਕ ਲਾ ਕੇ ਉਚਾਰਨ ਕਰਨਾ ਹੈ। ਸੁਪਨੈ ਸੌਣ ਨਾ ਥਾਵ।
ਸੁਪਨੈ ਸੌਣ ਨਾ ਥਾਉ, ਭੀ ਤੇਰੀ ਕੀਮਤ ਨਾ ਪਵੈ।
ਜਿੰਨੇ ਵੀ ਅੱਗੇ ਭੀ ਪਦ ਆਉਣਗੇ, ਉੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਭੀ ਤੇਰੀ ਕੀਮਤ ਨਾ ਪਵੈ।
ਹਉ ਕੇਵਡ ਆਖਾ ਨਾਉ।
ਹਉ, ਇੱਥੇ ਵੀ ਯਮਕ ਲਾ ਕੇ ਬੋਲਣਾ, ਹਉ ਕੇਵਡ ਆਖਾ ਨਾਉ।
ਸਾਚਾ ਨਿਰੰਕਾਰ ਨਿਜ ਥਾਏ।
ਹਾਂ, ਨਿਰੰਕਾਰ ਸਿਹਾਰੀ ਨਾਲ ਉਚਾਰਨ ਕਰਨਾ ਹੈ, ਨਿਰੰਕਾਰ ਨਹੀਂ। ਸਾਚਾ ਨਿਰੰਕਾਰ ਨਿਜ ਥਾਈ, ਨਿਜ ਪੋਲਾ ਹੀ ਬੋਲਣਾ।
ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਏ। ਰਹਾਉ। ਕੁਸਾ ਕਟਿਆ ਵਾਰ ਵਾਰ।
ਇਹ ਕੁਸਾ ਪਦ ਜਿਹੜਾ ਨਾ ਪੋਲਾ ਹੀ ਬੋਲਣਾ, ਕੁੱਸਾ ਨਹੀਂ ਕਹਿਣਾ। ਕੁਸਾ ਕੱਟਿਆ ਵਾਰ ਵਾਰ।
ਪੀਸਣ ਪੀਸਾ ਪਾਏ, ਅੱਗੀ ਸੇਤੀ ਜਾਲੀਆ, ਭਸਮ ਸੇਤੀ ਰਲ ਜਾਉ।
ਇਉਂ ਪਾਠ ਉਚਾਰਨ ਕਰਨਾ ਹੈ। ਅੱਗੀ ਸੇਤੀ ਜਾਲੀਆ, ਭਸਮ ਸੇਤੀ ਰਲ ਜਾਉ।
ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਪੰਖੀ ਹੋਏ ਕੈ ਜੇ ਭਵਾ, ਸੈ ਅਸਮਾਨੀ ਜਾਉ। ਨਦਰੀ ਕਿਸੈ ਨ ਆਵਉ, ਨਾ ਕਿਛ ਪੀਆ ਨ ਖਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਨਾਨਕ ਕਾਗਦ ਲੱਖ ਮਣਾ, ਪੜ ਪੜ ਕੀਚੈ ਭਾਉ।
ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਨਾਨਕ ਕਾਗਦ ਨਹੀਂ ਕਹਿਣਾ। ਨਾਨਕ ਕਾਗਦ ਲੱਖ ਮਣਾ, ਲੱਖ ਪਦ ਵੀ ਕਸ ਕੇ ਬੋਲਣਾ ਹੈ, ਲੱਖ ਨਹੀਂ ਕਹਿਣਾ ਹੈ। ਲੱਖ ਦਾ ਅਰਥ ਹੁੰਦਾ ਹੈ ਜਾਣਨਾ, ਅਤੇ ਲੱਖ, ਇੱਕ ਲੱਖ, ਦੋ ਲੱਖ ਗਿਣਤੀ ਵਾਚਕ ਸ਼ਬਦ ਹੈ, ਪਦ ਹੈ।
ਪੜ ਪੜ ਕੀਚੈ ਭਾਉ।
ਨਾਨਕ ਕਾਗਦ ਲੱਖ ਮਣਾ, ਪੜ ਪੜ ਕੀਚੈ ਭਾਵ।
ਮੱਸੂ ਤੋਟ ਨ ਆਵਈ।
ਮੱਸੂ, ਇੱਥੇ ਯਮਕ ਲਾ ਦੇਣੀ ਹੈ। ਮੱਸੂ ਟੂਟ ਨਾ ਆਵਈ।
ਲੇਖਣ ਪੌਣ ਚਲਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।